ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਜਿਹੜੀ ਗਲੇ ਦੀ ਆਪਾਂ ਕਟਾਈ ਬਣਾਉਣੀ ਸੀ, ਉਹ ਤੁਹਾਨੂੰ ਇੱਕ ਫਸਟ ਪਾਰਟ 'ਚ ਦੱਸ ਚੁੱਕੀ ਹਾਂ ਵੀ ਕਿੱਦਾਂ ਬਣਾਉਣੀ ਸੀ। ਇੱਕ ਸਾਈਡ ਤੋਂ ਮੈਂ ਬਣਾ ਲਿਆ, ਠੀਕ ਹੈ, ਉਹ 'ਚ ਮੈਂ ਇੱਕ ਸਾਈਡ ਤੋਂ ਦੱਸਤਾ ਸੀ, ਹੁਣ ਮੈਂ ਦੂਸਰੀ ਸਾਈਡ ਤੋਂ ਦੱਸੂਗੀ। ਤਾਂ ਚਲੋ, ਕਿਉਂਕਿ ਆਪਾਂ ਉਸ ਸਾਈਡ ਤੋਂ ਦੋ ਵਾਰ ਤਿੰਨ ਤਿੰਨ ਕਰਕੇ ਘਟਾ ਲਏ ਸੀ, ਹੁਣ ਇਸ ਸਾਈਡ ਤੋਂ ਘਟਾਉਣੇ ਆਪਾਂ, ਠੀਕ ਹੈ। ਪਹਿਲਾਂ ਤੁਸੀਂ ਮੇਰਾ ਫਸਟ ਪਾਰਟ ਜ਼ਰੂਰ ਦੇਖਿਓ, ਫਿਰ ਸੈਕਿੰਡ ਦੇਖਿਓ, ਠੀਕ ਹੈ। ਪਹਿਲਾਂ ਫਸਟ ਪਾਰਟ ਚੈੱਕ ਕਰ ਲਿਓ, ਫਿਰ ਸੈਕਿੰਡ ਪਾਰਟ ਦੇਖਿਓ। ਇਸ ਤਰੀਕੇ ਨਾਲ ਆਪਾਂ ਤਿੰਨ ਕੁੰਡੇ ਘਟਾਉਣੇ ਆ। ਤਾਂ ਪਹਿਲਾਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਇੱਕ, ਠੀਕ ਹੈ, ਦੋ, ਠੀਕ ਹੈ, ਤਿੰਨ ਘਟਾਉਣੇ ਆਪਾਂ ਐਂਡ ਤਿੰਨ, ਠੀਕ ਹੈ। ਬਾਕੀ ਜੋ ਮੇਰੀ ਸਿਲਾਈ ਚੱਲ ਰਹੀ ਹੈ ਉਲਟੀ ਉਲਟੀ, ਉਸੇ ਤਰੀਕੇ ਨਾਲ ਮੈਂ ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਨੀ ਹੈ, ਠੀਕ ਹੈ। ਇਹ ਮੇਰੇ ਡਿਜ਼ਾਈਨ ਦੀ ਜੋ ਵੀ ਸਿਲਾਈ ਚੱਲ ਰਹੀ ਹੈ, ਮੈਂ ਉਸ ਤਰੀਕੇ ਨਾਲ ਬਣਾਉਂਗੀ। ਜੋ ਮੇਰੇ ਗਲੇ ਦੀ ਗੁਲਾਈ ਚੱਲ ਰਹੀ ਹੈ, ਠੀਕ ਹੈ, ਉਹਦੀ ਜਿਹੜੀ ਸੈਕਿੰਡ ਰੋ 'ਚ ਮੈਂ ਤਿੰਨ ਘਟਾਉਣੀ ਸੀ, ਉਹ ਘਟਾ ਰਹੇ, ਠੀਕ ਹੈ। ਦੋ ਵਾਰ ਘਟਾਉਣੀ ਹੈ, ਫਸਟ ਵਾਰ ਤਿੰਨ ਘਟਾ ਲਏ, ਹੁਣ ਸੈਕਿੰਡ ਵਾਰ ਮੈਂ ਘਟਾਉਂਗੀ। ਪਹਿਲਾਂ ਮੈਂ ਆਪਦੀ ਜੋ ਸਿਲਾਈਆਂ ਵਿੱਚ ਆਉਣਗੀਆਂ, ਮੈਂ ਬੁਣ ਕੇ ਕੰਪਲੀਟ ਕਰੂੰਗੀ। ਇਹ ਮੈਂ ਸਿਲਾਈ ਇਸੇ ਤਰੀਕੇ ਨਾਲ ਜਿਹੜੀ ਹੈਗੀ ਕੰਪਲੀਟ ਕਰ ਲਈ, ਠੀਕ ਹੈ। ਹੁਣ ਜਿਹੜਾ ਮੈਂ ਇਸ ਮੇਰੀ ਫਰੰਟ ਸਾਈਡ ਮੇਰਾ ਡਿਜ਼ਾਈਨ ਚੱਲ ਰਿਹਾ, ਉਹ ਵੀ ਮੈਂ ਕੰਪਲੀਟ ਕਰ ਲੂੰਗੀ, ਠੀਕ ਹੈ, ਜੋ ਮੇਰੇ ਡਿਜ਼ਾਈਨ ਦੀ ਸਿਲਾਈ ਚੱਲ ਰਹੀ ਹੈ, ਠੀਕ ਹੈ। ਉਸੇ ਤਰੀਕੇ ਨਾਲ ਹੀ ਮੈਂ ਕੰਪਲੀਟ ਕਰੂੰਗੀ ਜੋ ਮੇਰੀ ਡਿਜ਼ਾਈਨ ਦੀ ਚੱਲ ਰਹੀ ਹੈ। ਉਸੇ ਤਰੀਕੇ ਨਾਲ ਹੀ ਮੈਂ ਸਿਲਾਈਆਂ ਬਣਾਉਂਦੀ ਜਾਊਂਗੀ, ਠੀਕ ਹੈ। ਦੋ ਵਾਰ ਹੀ ਘਟਾਉਣੇ ਹੁੰਦੇ ਆ ਇਹ, ਠੀਕ ਹੈ, ਤਿੰਨ ਫਸਟ ਵਾਰ, ਤਿੰਨ ਸੈਕਿੰਡ ਵਾਰ, ਠੀਕ ਹੈ। ਇੱਕ ਸਾਈਡ ਤੋਂ ਮੈਂ ਤੁਹਾਨੂੰ ਦੱਸ ਚੁੱਕੀ, ਪਿਛਲੇ ਪਾਰਟ 'ਚ ਮੈਂ ਦੱਸ ਚੁੱਕੀ ਹਾਂ, ਇਹ ਇੱਧਰਲਾ ਪਾਰਟ ਰਹਿੰਦਾ ਸੀਗਾ, ਠੀਕ ਹੈ, ਇਸ ਲਈ, ਠੀਕ ਹੈ। ਤਿੰਨ ਇੱਧਰੋਂ ਆਪਾਂ ਘਟਾ ਲਏ, ਹੁਣ ਤਿੰਨ ਆਪਾਂ ਰੋਂਗ ਸਾਈਡ ਵਾਲੀ ਸਿਲਾਈ ਆ ਗਈ, ਤਿੰਨ ਆਪਾਂ ਹੁਣ ਘਟਾਵਾਂਗੇ, ਠੀਕ ਹੈ। ਤਿੰਨ ਕੁੰਡੇ ਆਪਾਂ ਹੁਣ ਘਟਾਵਾਂਗੇ, ਇੱਕ, ਦੋ ਐਂਡ ਤਿੰਨ, ਠੀਕ ਹੈ। ਦੋ ਵਾਰ ਛੇ ਕੁੰਡੇ ਘਟਾਉਣੇ ਸੀ, ਦੋ ਵਾਰ 'ਚ ਆਪਾਂ ਤਿੰਨ ਤਿੰਨ ਕਰਕੇ ਘਟਾ ਲਏ। ਹੁਣ ਇਸ ਤੋਂ ਬਾਅਦ ਮੈਨੂੰ ਜਿੰਨੀ ਲੈਂਥ ਮੇਰੀ ਪਹਿਲਾਂ ਵਾਲੇ ਮੋਢੇ ਦੀ ਮੈਂ ਬਣਾਈ ਹੋਈ ਸੀ, ਓਨੀ ਲੈਂਥ ਮੈਂ ਮੋਢੇ ਦੀ ਬਣਾ ਲੂੰਗੀ ਆਪਦੀ, ਤੇ ਫਿਰ ਤੁਹਾਨੂੰ ਦਿਖਾਉਂਗੀ ਵੀ ਆਪਾਂ ਕਿੰਨੇ ਇੰਚ ਜਿਹੜਾ ਹੈਗਾ ਮੋਢਾ ਬਣਾਇਆ ਹੋਇਆ ਤੇ ਸਾਰੀ ਜਿਹੜੀ ਆਪਾਂ ਸਕੀਵੀ ਦਾ ਸਾਈਜ਼ ਰੱਖਿਆ ਫਰੰਟ ਸਾਈਡ ਤੋਂ, ਕਿੰਨਾ ਆਪਾਂ ਸਾਈਜ਼ ਰੱਖਿਆ, ਕਿੰਨਾ ਆਪਾਂ ਬਾਰਡਰ ਰੱਖਿਆ, ਉਹ ਮੈਂ ਤੁਹਾਨੂੰ ਅੱਗੇ ਦਿਖਾਉਂਗੀ। ਪਹਿਲਾਂ ਮੈਂ ਇਹ ਸਾਰਾ ਬੁਣ ਕੇ ਬਣਾ ਲੂੰਗੀ, ਫਿਰ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਠੀਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਇੱਧਰੋਂ ਜਿੰਨੇ ਮੈਂ ਘਟਾਉਣੇ ਸੀ ਮੈਂ ਘਟਾ ਲਏ, ਹੁਣ ਤੁਹਾਨੂੰ ਚੈੱਕ ਕਰ ਸਕਦੇ ਹੋ।
ਤੁਸੀਂ
ਆਪਾਂ ਜਿਹੜੀ ਹੈ ਕਿ ਦੋਨੋਂ ਸਾਈਡ ਜਿਹੜੀ ਬਣਾਉਣਾ ਸੀਗਾ ਮੋਢੇ ਦੀ ਲੈਂਥ ਉਹ ਆਪਾਂ ਬਣਾ ਲਈ ਹੈ, ਠੀਕ ਹੈ। ਇੱਧਰੋਂ ਵੀ ਛੇ ਘਟਾਏ ਸੀ, ਇੱਧਰੋਂ ਵੀ ਛੇ ਘਟਾਏ ਸੀ, ਉੱਪਰ ਜਿਹੜੇ ਮੇਰੇ ਬਾਈ ਬਾਈ ਕੁੰਡੇ ਰਹਿ ਗਏ ਸੀ। ਬਾਰਡਰ ਚੈੱਕ ਕਰ ਸਕਦੇ ਹੋ, ਠੀਕ ਹੈ। ਹੁਣ ਮੈਂ ਇਹਦੀ ਤੁਹਾਨੂੰ ਟੋਟਲ ਲੈਂਥ ਦੱਸੂੰਗੀ, ਆਪਾਂ ਟੋਟਲ ਲੈਂਥ ਕਿੰਨੀ ਬਣਾਈ ਹੋਈ ਹੈ, ਠੀਕ ਹੈ। ਇਹਦੀ ਟੋਟਲ ਲੈਂਥ ਦੱਸੂੰਗੀ ਮੈਂ ਤੁਹਾਨੂੰ, ਆਪਾਂ ਟੋਟਲ ਲੈਂਥ ਬਣਾਈ ਕਿੰਨੀ ਹੋਈ ਹੈ ਅਸਲ 'ਚ। ਟੋਟਲ ਲੈਂਥ ਦੱਸੂੰਗੀ ਮੈਂ ਇਹਦੀ ਕਿੰਨੀ ਬਣਾਈ ਹੋਈ ਹੈ, ਠੀਕ ਹੈ। ਟੋਟਲ ਲੈਂਥ ਜਿਹੜੀ ਮੈਂ ਇਹਦੀ ਵੀਹ ਬਣਾਈ ਹੋਈ ਹੈ, ਠੀਕ ਹੈ, ਵੀਹ ਬਣਾਈ ਹੋਈ ਹੈ। ਪੰਜ ਤਾਂ ਛੇ ਤਾਂ ਆਪਾਂ ਬਾਰਡਰ ਬਣਾਇਆ ਹੋਇਆ ਹੈਗਾ, ਠੀਕ ਹੈ, ਤੇ ਨੌ ਇੰਚ ਆਪਾਂ ਜਿਹੜਾ ਉਦੋਂ ਬਾਅਦ ਬਾਰਡਰ ਤੋਂ ਬਾਅਦ ਮੋਢਿਆਂ ਤੱਕ ਬਣਾਇਆ ਹੋਇਆ, ਤੇ ਛੇ ਇੰਚ ਦੇ ਆਪਾਂ ਮੋਟਰ ਮੋਢੇ ਰੱਖੇ ਹੋਏ ਆ, ਠੀਕ ਹੈ। ਤੁਸੀਂ ਇਹਦੀ ਜ਼ਿਆਦਾ ਵੀ ਬਣਾ ਸਕਦੇ ਹੋ ਆਪਦੇ ਅਕੋਰਡਿੰਗ। ਮੈਂ ਵੀਹ ਲੈਂਥ ਬਣਾਈ ਹੈ ਕਿਉਂਕਿ ਮੇਰੀ ਇਹ ਸਕੀਵੀ ਸੀ, ਠੀਕ ਹੈ। ਮੈਂ ਟੋਟਲ ਲੈਂਥ ਜਿਹੜੀ ਇਹਦੀ ਬਣਾਈ ਆ ਉਹ ਵੀਹ ਇੰਚ ਬਣਾਈ ਹੈ, ਛੇ ਇੰਚ ਬਾਰਡਰ ਰੱਖਿਆ, ਨੌ ਇੰਚ ਉੱਪਰੋਂ ਰੱਖਿਆ ਤੇ ਛੇ ਹੀ ਮੈਂ ਕੀ ਰੱਖਿਆ ਹੈਗਾ ਇਹਦੇ ਮੋਢੇ ਰੱਖੇ। ਅਗਰ ਡਿਜ਼ਾਈਨ ਪਸੰਦ ਹੈ ਤਾਂ ਲਾਈਕ ਕਮੈਂਟ ਸ਼ੇਅਰ ਕਰੋ ਜ਼ਰੂਰ ਕਰਿਓ। ਧੰਨਵਾਦ ਜੀ।